ਅੰਤ ਹੀ ਨਹੀਂ ਹਨਾ ਵੇਟ, ਜਿੰਨਾ ਮਰਜ਼ੀ ਕਰਾ ਲਓ।
ਨਹੀਂ ਜੀ, ਫੇਰ ਤਾਂ ਆਪਣਾ ਵੇਟ ਤੋਂ ਲੈ ਕੇ ਨਹੀਂ ਉੱਠਿਆ ਜਾਣਾ।
ਲਓ ਬਾਈ, ਧੰਨਵਾਦ ਬਾਈ ਚੈਨੇ ਦਾ।
ਹੁਣ ਵਿੱਚ ਬਥੇਰੇ ਰਾਜਸਥਾਨੀ ਬਹੁਤ ਫੋਨ ਕਰਦੇ ਆਗੇ, ਉਹ ਬਸ ਐਸਟੀਮੇਟ ਜੇ ਨਾ ਬਾਈ ਤੁਹਾਡੇ ਏਰੀਏ 'ਚ ਕੋਈ ਬੱਕਰਾ ਭਾਰੀ ਖੜਾ ਹੋਵੇ, ਉਹ ਕਹਿੰਦੇ ਨੇ ਕੀ ਆ, ਕੋਈ ਇਹੀ ਕਹਦੇ ਵੀ ਮੇਰੇ ਵਾਲਾ ਹੀ ਲੈ ਲਓ।
ਅੱਛਾ ਅੱਛਾ ਅੱਛਾ, ਕਹਿ ਦੇ ਕਹਿ ਦੇ। ਹਾਂ, ਇਹਦਾ ਕੋਈ ਆਏ ਹੋਣਗੇ ਕੋਈ ਲੈਣ ਵਾਲੇ ਜਾਂ ਰੇਟ ਲਾਇਆ ਉਹ ਤੁਹਾਨੂੰ ਕਿਸੇ ਨੇ?
ਪਰ ਅਸੀਂ ਕਹਿੰਦੇ ਨਹੀਂ ਜੀ, ਇਹ ਤਾਂ ਬਸ ਬਹੁਤ ਜੀ। ਉੱਥੇ ਆਪਾਂ ਨੂੰ ਇੰਦਗੜ੍ਹ ਮੇਲੇ ਤੇ ਕਹਿੰਦੇ ਸੀ ਵੀ ਤੂੰ ਮੁੱਲ ਮੰਗਾ 15 ਲੱਖ 20 ਲੱਖ, ਵੀ ਤੂੰ ਕਿੱਥੇ ਦਾ ਖੜੇਂਗਾ ਜੀ?
ਹਾਂ, ਅੱਛਾ।
ਮੈਂ ਕਿਹਾ ਵੀ ਇਹ ਵੇਚਣਾ ਨਹੀਂ, ਇਹ ਤਾਂ ਆਪਣਾ ਬਸ ਪੁੱਤ ਹੀ ਆ ਗਿਆ ਇੱਕ ਤਰ੍ਹਾਂ ਦਾ।
ਉੱਥੇ ਹੈ ਨਾ, ਆਹ ਦੇਖ ਲਓ।
ਇਹ ਤਾਂ ਵੇਚਣਾ ਹੀ, ਬੱਚਾ ਭਲਾ ਆਪਾਂ ਸੇਲ ਕਰ ਦਈਏ ਕੋਈ, ਪਰ ਇਹਨੂੰ ਨਹੀਂ ਆਪਾਂ ਵੇਚਣਾ, ਜਮੇ ਨਹੀਂ ਵੇਚਣਾ।
ਠੀਕ ਹੈ ਬਾਈ।
ਅੱਜ ਵੀਡੀਓ 'ਚ ਕਹਿਣੇ ਆ ਭਲਾ ਆਪਣੇ ਕੋਲ ਚੱਲ ਜਿੰਨੀ ਇਹਦੀ ਏਜ ਆ, ਉਦੋਂ ਬਾਅਦ ਵੀ ਪੁੱਛ ਲਿਆ।
ਉਮਰ ਭੋਗ ਕੇ ਜਾਊਗਾ। ਹਾਂ, ਆਹ ਦੇਖੋ ਬਾਈ, ਕੁਆਲਿਟੀ ਦੇਖੋ ਤੁਸੀਂ।
ਹਾਂ, ਪਰ ਵੇਚਣਾ ਨਹੀਂ, ਐ ਬੱਚਾ ਖੜਦਾ ਨਹੀਂ, ਲੈ ਜਾਵਾਂ ਖੜਾ ਕੇ ਦੇਖੋ, ਚਲਾ ਕੇ ਮਾਰ ਦਿੰਦੀ।
ਵਾਰ ਵਾਰ ਆਪਾਂ ਵੀ ਬਹੁਤ ਵੀਡੀਓ ਬਣਾਈ ਆ ਹਨਾ, ਬਹੁਤ ਠੰਡਾ ਜਾਨਵਰ ਆ।
ਹਾਂ ਹਾਂ ਹਾਂ, ਜਮੇ ਨਹੀਂ ਬਸ। ਇਹ ਮੇਰਾ ਭਤੀਜਾ ਹੈਗਾ।
ਠੀਕ ਆ ਬਾਈ।
ਹਾਂ,
ਬੱਚਿਆਂ ਨੂੰ ਵੀ ਹੈਗਾ ਸ਼ੌਂਕ ਅੱਗੇ ਫਿਰ?
ਬਹੁਤ ਆ ਜੀ, ਲੜ ਕੇ ਭੇਜਦਾ ਸੁਬਾਹ ਜੀ ਉਹਨੂੰ ਬੱਚੇ ਨੂੰ ਮੇਰੇ ਨੂੰ ਸਕੂਲ।
ਬਹੁਤ ਸ਼ੌਂਕ ਆ ਬਾਈ ਜਿਹੜੀ ਨਸਲ।